ਫੋਨ ਤੇ ਰੁਕ ਜਾਂਦਾ ਕੰਮ, ਕੰਮ ਫੋਨ ਤੇ ਰੁਕ ਜਾਂਦਾ। ਨਹੀਂ ਬਹਿ ਗਏ
ਡਕੌਂਦਾ ਜਿੰਦਾਬਾਦ। ਜਿਹੜੀ ਸੜਕ ਨਿਕਲੇ ਨਹੀਂ ਨਿਕਲ ਦੇਵਾਂਗੇ। ਭਾਰਤ ਮਾਲਾ ਪ੍ਰੋਜੈਕਟ ਰੱਦ ਕਰੋ। ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਖੋਹਣੀਆਂ ਬੰਦ ਕਰੋ। ਸਰਕਾਰਾਂ ਦੀਆਂ ਜਬਰੀ ਜ਼ਮੀਨਾਂ ਖੋਹਣੀਆਂ ਬੰਦ ਕਰੋ। ਕਿਸੇ ਵੀ ਕਿਸਾਨ ਦੀ ਸੜਕ 'ਚ ਆਈ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ। ਜਿਹੜੇ ਕਿਸਾਨਾਂ ਨੇ ਪੈਸੇ ਨਹੀਂ ਚੱਕੇ, ਉਹਨਾਂ ਦਾ ਕਬਜ਼ਾ ਸਰਕਾਰ ਦਾ ਨਹੀਂ ਹੋਣ ਦੇਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ।
ਹਾਂਜੀ।
ਸਿੱਧੂ ਟੀਵੀ ਜੀ, ਤੁਹਾਡਾ ਧੰਨਵਾਦ ਹੈ ਸਿੱਧੂ ਸਾਹਿਬ ਇੱਥੇ ਆਉਣ ਤੇ। ਕਈ ਵਾਰੀ ਇੱਥੇ ਬੋਲਣ ਜਾਂ ਸੁਣਨ 'ਚ ਫਰਕ ਪੈ ਜਾਂਦਾ ਵੀ ਇਹ ਸੜਕ ਰੋਕੂ ਮਹਿਕਮਾ। ਅਸੀਂ ਸੜਕ ਰੋਕੂ ਮਹਿਕਮਾ ਨਹੀਂ, ਅਸੀਂ ਉਹ ਇਨਸਾਨ ਆ ਜਿਨ੍ਹਾਂ ਦੀ ਇੱਥੇ ਜ਼ਮੀਨ ਹੈ, ਜਿਨ੍ਹਾਂ ਨੂੰ ਘੱਟ ਪੈਸੇ ਦਿੰਦੇ ਆ। ਅਸੀਂ ਸੜਕ ਰੋਕਣ ਦੇ ਹੱਕ 'ਚ ਨਹੀਂ, ਅਸੀਂ ਨਹੀਂ ਕਹਿੰਦੇ ਸੜਕ ਰੋਕੇ, ਅਸੀਂ ਕਹਿੰਦੇ ਸਾਡੀ ਜ਼ਮੀਨ ਦੀ ਸਾਨੂੰ ਕੀਮਤ ਮਿਲੇ।
ਇਹ ਲੋਕੇਸ਼ਨ ਦੱਸ ਦਿਓ ਜੀ।
ਸਾਡਾ ਸੜਕ ਅਸੀਂ ਸ਼ਹਿਣੇ ਭਦੌੜ ਦੇ ਵਿਚਾਲੇ ਜਿੱਥੇ ਆ ਪੁਲ ਬਣ ਰਿਹਾ, ਇੱਥੇ ਅਸੀਂ ਖੜੇ ਆ। ਉਸ ਦਿਨ ਰਾਤ ਨੂੰ ਅੰਦਾਜ਼ਾ ਸੱਠ ਕਿੱਲੇ ਬਿਨਾਂ ਮਤਲਬ ਤੋਂ ਵਾਹਤੇ, ਬਿਨਾਂ ਦੱਸੇ, ਜਾਤੀ ਕਰਕੇ, ਜਿਹੜੀ ਗੱਲ ਬਰਦਾਸ਼ਤ ਹੋਵੇ। ਤੇ ਜਿਨ੍ਹਾਂ ਦੀ ਨਹੀਂ ਜ਼ਮੀਨ ਆਉਂਦੀ ਸੀ ਉਹਨਾਂ ਦੀ ਜ਼ਮੀਨ ਵੀ ਵਾਹਤੀ, ਜਿਹੜੀ ਬਹੁਤ ਜਾਤੀ ਹੈ, ਤੇ ਉਹ ਪ੍ਰਸ਼ਾਸਨ ਲਈ ਬਹੁਤ ਗਲਤ ਗੱਲ ਹੈ। ਤਾਂ ਹੀ ਸਾਰੇ ਕਿਸਾਨ ਭੜਕ ਕੇ ਇੱਥੇ ਬੈਠੇ, ਜੀ ਨਹੀਂ ਕਰਦਾ ਠੰਡ 'ਚ ਆਪਦੇ ਬੱਚੇ ਛੱਡ ਕੇ ਇੱਥੇ ਅਸੀਂ ਧੱਕੇ ਖਾਈਏ।
ਹਾਂਜੀ, ਹੁਣ ਜਿਹੜਾ ਧਰਨਾ ਲਾਇਆ, ਇਹਦਾ ਕਾਰਨ ਕੀ ਹੈ ਜੀ?
ਇਹਦਾ ਕਾਰਨ ਆ ਵੀ ਜਿੰਨੇ ਜ਼ਿਮੀਂਦਾਰ ਭਰਾ ਨੇ ਅਸੀਂ ਸਾਰੇ, ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਸੜਕ ਨਹੀਂ ਰੋਕਣੀ ਚਾਹੁੰਦੇ। ਅਸੀਂ ਕੌਣ ਆ ਸੜਕ ਰੋਕਣ ਵਾਲੇ? ਅਸੀਂ ਨਹੀਂ ਚਾਹੁੰਦੇ, ਠੀਕ ਹੈ ਨਾ ਜੀ? ਸਾਨੂੰ ਸਾਡੀ ਬਣਦੇ ਪੈਸੇ ਦਿੱਤੇ। ਜਿਨ੍ਹਾਂ ਨੇ ਪੈਸੇ ਨਹੀਂ ਚੱਕੇ, ਕਿਉਂ ਨਹੀਂ ਚੱਕੇ? ਵੀ ਜੀ ਸਾਡੀ ਜ਼ਮੀਨ ਜ਼ਿਆਦਾ, ਸਾਨੂੰ ਭਾਅ ਘੱਟ ਮਿਲ ਰਿਹਾ। ਇਹ ਬੇਨਤੀ ਹੈ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੀਕੇਯੂ ਡਕੌਂਦਾ ਬਲਾਕ ਦਾ ਮੈਂਬਰ ਹਾਂ। ਇਹ ਜਿਹੜਾ ਭਾਰਤਮਾਲਾ ਦਾ ਪ੍ਰੋਜੈਕਟ ਚੱਲਿਆ, ਇਹਦੇ ਵਿੱਚ ਬਹੁਤ ਜ਼ਿਮੀਂਦਾਰਾਂ ਨਾਲ ਧੱਕਾ ਹੋਇਆ। ਅਸੀਂ ਉਸ ਗੱਲ ਦੇ ਵਿਰੁੱਧ ਚ ਨਹੀਂ ਵੀ ਇਹ ਸੜਕ ਰੁਕੇ ਜਾਂ ਕੁਛ ਹੋਵੇ, ਪਰ ਜਿਹੜਾ ਵੱਡਾ ਦੁੱਖ ਹੈ ਆਹ ਜਿਹੜਾ ਜਿੱਥੇ ਆਪਾਂ ਖੜੇ ਹਾਂ, ਕਮਰਸ਼ੀਅਲ ਜ਼ਮੀਨ ਆ ਇਹ ਇੱਥੇ। ਇਹਦਾ ਜੇ ਕਿ ਅੱਜ ਦਾ ਰੇਟ ਇੱਥੇ ਤਿੰਨ ਕਰੋੜ ਕਿੱਲੇ ਦਾ।
ਅਸੀਂ ਉਹਦੇ ਤੇ ਵੀ ਨਹੀਂ ਕਹਿੰਦੇ। ਇਹਨਾਂ ਨੂੰ ਇੱਕ ਕਮੇਟੀ ਬੁਲਾ ਲੈਣ ਬੁਲਾਉਣੀ ਚਾਹੀਦੀ ਸੀ, ਜੋ ਸਰਕਾਰਾਂ ਦੇ ਪਹਿਲਾਂ ਤੋਂ ਕਾਨੂੰਨ ਬਣਾਏ ਆ ਵੀ ਜੇ ਕਿਸੇ ਜ਼ਮੀਨ ਨੂੰ ਵੀ ਰਿਕਵਾਇਰ ਕਰਨਾ ਹੈ ਤਾਂ ਉੱਥੇ ਇੱਕ ਕਮੇਟੀ ਬਣੇ ਜਥੇਬੰਦੀ ਦੀ ਜਾਂ ਕਿਸਾਨਾਂ ਦੀ, ਵੀ ਉਹ ਕਮੇਟੀ ਨਾਲ ਬਹਿ ਕੇ ਫੈਸਲੇ ਕਰੇ, ਉਹਨਾਂ ਚੀਜ਼ਾਂ ਦੇ ਰੇਟ ਤੈਅ ਕਰੇ। ਅੱਜ ਇਹਨਾਂ ਨੇ ਜਿਹੜਾ ਇੱਥੇ ਰੇਟ ਬਣਾਇਆ, ਉਹ ਬਣਾਇਆ ਸੋਲਾਂ ਲੱਖ ਦਾ ਕਮਰਸ਼ੀਅਲ ਦਾ, ਦੂਸਰੀ ਦਾ ਬਣਾਇਆ ਬਾਰਾਂ ਲੱਖ ਦਾ। ਉਹਦੇ 'ਚ ਜਾੜਾ ਭੱਤਾ ਪਾ ਕੇ ਇਹਨਾਂ ਨੇ ਪੈਂਹਠ ਚੌਂਹਠ ਲੱਖ ਜਾਂ ਛਿਆਹਠ ਲੱਖ ਬਣਾਤਾ। ਪਰ ਇਹ ਚੀਜ਼ ਨਿੰਦਣਯੋਗ ਹੈ। ਜੇ ਇਹਨਾਂ ਨੇ ਇਹ ਕਰਨਾ ਹੀ ਹੈ ਤਾਂ ਜ਼ਿਮੀਂਦਾਰਾਂ ਨੂੰ ਵਿਸ਼ਵਾਸ ਦੇ ਵਿੱਚ ਲੈਣ। ਸਾਡੇ ਇੱਕ ਸਾਥੀ ਆ ਇੱਥੇ, ਉਹਦੀ ਨੌ ਕਿੱਲੇ ਜ਼ਮੀਨ ਹੈ, ਉਹ ਨੌ ਕਿੱਲਿਆਂ ਦੇ ਟੁਕੜੇ ਬਣਾਤੇ, ਕੰਤਰਾਂ ਬਣ ਗਈਆਂ, ਉਹਦੇ ਚੋਂ ਆਏ ਤਾਂ ਉਹਦੇ ਦੋ ਕਿੱਲੇ ਆ, ਪਰ ਉਹਦੇ ਨੌ ਕਿੱਲੇ ਬਰਬਾਦ ਹੋ ਗਏ, ਕੁਤਰਾਂ ਬਣ ਗਈਆਂ ਉਹਦੀਆਂ। ਉਹਨਾਂ ਨੂੰ ਵਿਸ਼ਵਾਸ ਵਿੱਚ ਲੈਣਾ ਚਾਹੀਦਾ। ਪਰ ਇਹਨਾਂ ਨੇ ਕੀ ਕਰਿਆ ਵੀ ਜਿਹੜੇ ਲੋਕ ਧਨਾਢ ਸੀ, ਤਕੜੇ ਸੀ, ਉੱਥੋਂ ਜੇ ਦੋ ਕਿਲੋਮੀਟਰ ਤੋਂ ਦੋ ਫੁੱਟ ਦੀ ਕੰਨੀ ਕਤਰਾਈ ਤਾਂ ਉਹ ਧਨਾਢਾਂ ਦਾ ਉਹ ਏਰੀਆ ਬਾਹਰ ਨਿਕਲ ਗਿਆ। ਇਹਨਾਂ ਨੇ ਸਾਨੂੰ ਐਂ ਹੀ ਮਾਰਿਆ, ਪਰ ਅਸੀਂ ਬੰਦ ਕਰਾਉਣ ਦੇ ਵਿੱਚ ਨਹੀਂ। ਜੇ ਮੈਂ ਕਹਾਂ ਵੀ ਇਹਦੇ 'ਚ ਮੇਰੀ ਜਾਇਦਾਦ ਆਉਂਦੀ ਆ, ਮੇਰਾ ਇਹ 'ਚ ਕੁਛ ਨਹੀਂ। ਅਸੀਂ ਇੱਕ ਜਥੇਬੰਦੀ ਵੱਲੋਂ, ਕੱਲੀ ਜਥੇਬੰਦੀ ਇਹ ਡਕੌਂਦਾ ਹੀ ਨਹੀਂ, ਸਾਰੀਆਂ ਜਥੇਬੰਦੀਆਂ ਰਲ ਕੇ ਇੱਥੇ ਉਗਰਾਹਾਂ ਵਾਲੇ ਆ ਗਏ, ਕਾਦੀਆਂ ਵਾਲੇ ਆ ਗਏ, ਹੋਰ ਵੀ ਜਿੰਨੇ ਵੀ ਆ, ਇਹ ਸਾਰੀਆਂ ਜਥੇਬੰਦੀਆਂ ਇਹਦਾ ਵਿਰੋਧ ਕਰਦੀਆਂ। ਜਾਂ ਤਾਂ ਇਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਜੋ ਅੱਜ ਦੀ ਇਹਨਾਂ ਦੀ ਤਿੰਨ ਕਰੋੜ ਦੀ ਕੀਮਤ ਬਣਦੀ ਹੈ ਤੇ ਦਿੰਦੇ ਆ ਸਾਨੂੰ ਇਹ ਸੱਠ ਪੈਂਹਠ ਲੱਖ, ਉਹਦੇ ਨਾਲ ਸਾਨੂੰ ਇਹ ਅੱਜ ਐ ਕਰਨ, ਨਹੀਂ ਪੈਸਾ ਚੱਕਦੇ ਅਸੀਂ, ਪਰ ਸਾਨੂੰ ਇਸ ਇੰਨੀ ਜ਼ਮੀਨ ਲੈ ਦੇਣ, ਇੱਥੇ ਲੈ ਕੇ ਦਿਖਾਉਣ ਕਿਤੇ ਵੀ ਸਾਨੂੰ ਇਸ ਰੇਟ ਦੀ ਮਿਲਦੀ ਆ। ਹੁਣੇ ਹੀ ਜ਼ਮੀਨ ਇੱਥੇ ਵਿਕੀ ਆ ਬਿਆਲੀ ਲੱਖ ਨੂੰ ਕਨਾਲ, ਐਸੇ ਰੋਡ ਦੇ ਉੱਤੇ ਹੀ, ਇੱਥੋਂ ਅੱਧਾ ਕਿਲੋਮੀਟਰ ਭਦੌੜ ਵੱਲ ਨੂੰ ਹੈ, ਬਿਆਲੀ ਲੱਖ ਨੂੰ ਕਨਾਲ ਵਿਕੀ ਤੇ ਸਾਨੂੰ ਇਹ ਕੀ ਦਿੰਦੇ ਨੇ ਇੱਥੇ? ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕਰਦੇ ਆ। ਅਸੀਂ ਸੜਕ ਰੋਕਣ ਵਾਲੇ ਨਹੀਂ। ਚਲੋ ਠੀਕ ਆ ਵੀ ਜੋ ਇਹਨਾਂ ਨੇ ਧੱਕਾ ਕਰਿਆ, ਪਰ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਦੇ ਵਿੱਚ ਲੈਣ। ਪਰ ਇਹਨਾਂ ਗੱਲਾਂ ਦਾ ਅਸੀਂ ਵਿਰੋਧ ਕਰਾਂਗੇ, ਕਰਦੇ ਰਹੇ ਆ, ਇਹਨਾਂ ਕਿਸਾਨਾਂ ਦੇ ਨਾਲ ਅਸੀਂ ਖੜੇ ਆ। ਇਹ ਤਾਂ ਹੁਣ ਉਸ ਦਿਨ ਇੱਕ ਦਿਨ ਸਾਡੀ ਇਹ ਵੀ ਤੈਅ ਹੋ ਗਈ, ਉਹ ਕਹਿੰਦਾ ਵੀ ਮੈਂ ਤਾਂ ਪਰਿਵਾਰ ਲੈ ਕੇ ਉਸ ਦਿਨ ਤੇਲ ਪਾ ਕੇ ਉਹਦੇ 'ਚ ਸੜ ਜਾਣਾ, ਉਹ ਵੀ ਮਾਰੀ ਜਾਣਾ ਅਸੀਂ। ਪਰ ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕਰਾਂਗੇ, ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਮੈਂ ਦਰਸ਼ਨ ਸਿੰਘ ਮਹਿਤਾ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ। ਅੱਜ ਅਸੀਂ ਇੱਥੇ ਖੜੇ ਹਾਂ ਜੋ ਸਰਕਾਰ ਦੀ ਧੱਕੇਸ਼ਾਹੀ ਦਾ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਤੜਕੇ ਚਾਰ ਵਜੇ ਧਾੜਵੀਆਂ ਵਾਂਗੂ ਲੈ ਕੇ ਪੁਲਿਸ ਫੋਰਸ ਇਹ ਭਾਰਤਮਾਲਾ ਪ੍ਰੋਜੈਕਟ ਦੇ ਜਿਹੜੇ ਤੇ ਉਹ ਕਰੀ ਸ਼ੁਰੂਆਤ ਕੀਤੀ ਵੀ ਆ, ਧਾੜਵੀਆਂ ਵਾਂਗੂ ਆ ਕੇ ਜਿਹਨੇ ਪੈਸਾ ਨਹੀਂ ਚੱਕਿਆ ਉਹਨਾਂ ਦੀ ਕਣਕ ਵਾਹੁਣੀ, ਪੁੱਤਾਂ ਵਾਂਗੂ ਪਾਲਦਾ ਕਿਸਾਨ ਕਣਕ ਨੂੰ, ਤੇ ਪੁੱਤਾਂ ਵਰਗੀ ਪਾਲੀ ਹੋਈ ਕਣਕ ਰਾਤ ਨੂੰ ਆ ਕੇ ਵਾਹੁਣੀ, ਇਹ ਸ- ਸਰਕਾਰ ਦੇ ਸਪਸ਼ਟ ਪਤਾ ਲੱਗਦਾ ਵੀ ਉਹਦੀਆਂ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਨੇ ਉਹ ਵੀ ਮੋਦੀ ਦੀ ਹਕੂਮਤ ਦੇ ਸਿਰ ਤੇ ਹੀ ਚੱਲਦਾਗਾ, ਉਸੇ ਵਾਲੀਆਂ ਨੀਤੀਆਂ ਘੜ ਰਿਹਾਗਾ। ਤੇ ਅੱਜ ਜਿਹੜੀ ਮਤਲਬ ਟੋਟਲ ਜਥੇ ਜਥੇਬੰਦੀਆਂ ਨੇ ਇਹਨਾਂ ਸਾਥੀਆਂ ਦੇ ਨਾਲ ਖੜੀਆਂ ਨੇ, ਕਿਉਂਕਿ ਜਿਹੜੀ ਜਾਇਦਾਦ ਆ, ਜਿਵੇਂ ਕਹਿੰਦੇ ਸਾਡੀ ਮਾਂ ਇੱਕ, ਉਪਜਾਊ ਧਰਤੀ ਹੈ ਸਾਡੀ ਤੇ ਰੋਡ ਦੇ ਉੱਤੇ ਵਾਹਨ ਲੱਗਦੇ ਨੇ ਤੇ ਉਹਨਾਂ ਦਾ ਰੇਟ ਤੁਹਾਨੂੰ ਦੱਸਿਆ ਹੀ ਆ ਸਾਥੀ ਹਰਦੀਪ ਵਰਗਿਆਂ ਨੇ ਵੀ ਕੌਡੀਆਂ ਦੇ ਭਾਅ ਖਰੀਦ ਕੇ, ਕਿਉਂਕਿ ਜਿਹੜੇ ਭਾਰਤਮਾਲਾ ਪ੍ਰੋਜੈਕਟ ਆ, ਇਹ ਸਾਨੂੰ ਤਾਂ ਫਾਇਦਾ ਹੀ ਨਹੀਂ ਕੋਈ ਦਾ। ਇਹ ਕੱਢਣੀ ਕਿਹਦੇ ਵਾਸਤੇ ਜਾ ਰਹੀ ਆ? ਤੁਸੀਂ ਦੇਖਿਆ ਹੈਗਾ ਵੀ ਇੱਥੇ ਜਿਹੜੇ ਟਾਟੇ ਅੰਬਾਨੀਆਂ ਨੇ ਉਹਨਾਂ ਦੀ ਸੜਕ ਆ ਇਹ। ਸਾਡਾ ਇਹਦੇ ਤੇ ਨਾ ਹੋਟਲ ਲੱਗਣਾ, ਨਾ ਸਾਡਾ ਕਿਸੇ ਦਾ ਪੈਟਰੋਲ ਪੰਪ ਆਉਣਾ ਇਹਦੇ ਤੇ। ਸਾਰੇ ਉਹਨਾਂ ਦੇ ਪਿੱਛੇ ਜਿਹੜੀ ਤਿਆਰ ਹੋਈ ਵੀ ਆ। ਸਾਥੀ ਡਰਾਈਵਰ ਜਾਂਦੇ ਨੇ, ਉਹ ਦੱਸਦੇ ਨੇ ਵੀ ਉਹਨਾਂ ਦੇ ਪੈਟਰੋਲ ਪੰਪ ਸਾਰੇ ਉਹਨਾਂ ਦੇ ਨੇ। ਚਾਲੀ ਕਿਲੋਮੀਟਰ ਤੋਂ ਨੇੜੇ ਕੱਟ ਨਹੀਂ ਹੈਗਾ। ਜੇ ਦੂਜੇ ਪਾਸੇ ਪੈਟਰੋਲ ਪੰਪ ਆ, ਚਾਲੀ ਕਿਲੋਮੀਟਰ ਤੋਂ ਮੁੜ ਕੇ ਆਓਗੇ ਤੁਸੀਂ। ਤੇ ਜਿਹੜੇ ਹੋਟਲ ਨੇ ਉਹ ਵੀ ਇਹਨਾਂ ਦੇ ਮ- ਨੇ। ਇਸ ਕਰਕੇ ਦੇਖਿਆ ਜਾ ਰਿਹਾ ਵੀ ਜਿਹੜੀ ਮੋਦੀ ਹਕੂਮਤ ਆ ਜਾਂ ਪੰਜਾਬ ਸਰਕਾਰ ਆ, ਇਹ ਪ੍ਰਾਪਰਟੀ ਇਹਨਾਂ ਨੇ ਜਿਹੜੇ ਅੰਬਾਨੀ ਨੇ ਉਹਨਾਂ ਨੂੰ ਸਾਰਾ ਕੁਝ ਸੌਂਪਤਾ ਦੇਸ਼ ਦਾ ਤੇ ਸਾਰਾ ਦੇਸ਼ ਦਾ ਵੇਚਤਾ। ਸ- ਸਾਰੇ ਦੇਸ਼ ਨੂੰ ਵੇਚਣ ਦੇ ਜਿਹੜਾ ਕੋਈ ਮਾੜੀ ਮੋਟੀ ਰਹਿੰਦੀ ਚੀਜ਼ ਉਹਨੂੰ ਤੁਲੀਆਂ ਹੋਈਆਂ ਨੇ।